ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਸਿੰਗਾਪੁਰ ਦਾ ਪਾਸਪੋਰਟ ਬਣਿਆ ਦੁਨੀਆ ਦਾ ਸਭ ਤੋਂ ਤਾਕਤਵਰ। ਇਸ ਦੇ ਨਾਲ ਹੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਪਾਸਪੋਰਟ ਇੰਡੈਕਸ ਨੇ ਦੋ ਹਜ਼ਾਰ ਪੱਚੀ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਦੁਨੀਆ ਦਾ ਸਭ ਤੋਂ ਤਾਕਤਵਰ ਪਾਸਪੋਰਟ ਦਾ ਦਰਜਾਬੰਦੀ ਕਰਨ ਵਾਲਾ ਸੰਸਥਾ ਹੈਰਾਨੀ ਪਾਸਪੋਰਟ ਹੈਰਾਨੀ ਹੈਨਲੀ ਪਾਸਪੋਰਟ ਇੰਡੈਕਸ ਨੇ ਪਾਸਪੋਰਟਾਂ ਦੀ ਦੋ ਹਜ਼ਾਰ ਪੱਚੀ ਦੀ ਨਵੀਂ ਰਿਕਾਰਡ ਜਾਰੀ ਕਰ ਦਿੱਤੀ ਗਈ ਹੈ, ਜਿਸ ਦ ਜਿਸ 'ਚ ਦੱਸਿਆ ਗਿਆ ਹੈ ਕਿ ਇਹ ਕਿਹੜੇ ਦੇਸ਼ ਦਾ ਪਾਸਪੋਰਟ ਕਿੰਨਾ ਤਾਕਤਵਰ ਹੈ ਤੇ ਉਸ ਦੀ ਕਿੰਨੀ ਮਹੱਤਤਾ ਹੈ। ਅਤੇ ਇਹ ਇਹ ਰੈਂਕਿੰਗ ਸਿੰਗਾਪੁਰ ਦੁਨੀਆ ਦਾ ਪਾਸਪੋਰਟ ਦੀ ਸੂਚੀ ਸੀ ਸਭ ਤੋਂ ਪਹਿਲੇ ਨੰਬਰ 'ਤੇ ਆ ਕੇ ਸਭ ਤੋਂ ਤਾਕਤਵਰ ਬਣ ਗਿਆ ਹੈ, ਜਦਕਿ ਜਾਪਾਨ, ਸਾਊਥ ਕੋਰੀਆ ਦੂਜੇ ਨੰਬਰ 'ਤੇ ਹਨ। ਅਤੇ ਇਸ ਦੇ ਨਾਲ ਹੀ ਸਿੰਗਾਪੁਰ ਦੇ ਨਾਗਰਿਕ ਇੱਕ ਸੌ ਤਰਾਨਵੇਂ ਦੇਸ਼ਾਂ, ਜਦਕਿ ਜਾਪਾਨ ਦੇ ਕੋਰੀਆ ਦੇ ਨਾਗਰਿਕ ਇੱਕ ਸੌ ਨੱਬੇ ਦੇਸ਼ਾਂ ਵਿੱਚ ਵੀਜ਼ਾ ਮੁਫਤ ਯਾਤਰਾ ਕਰ ਸਕਦੇ ਹਨ। ਇਸੇ ਤਰ੍ਹਾਂ ਆਸਟ੍ਰੇਲੀਆ ਦੇ ਪਾਸਪੋਰਟ ਧਾਰਕ ਕੋਲ ਵਿਸ਼ਵ ਭਰ 'ਚ ਇੱਕ ਸੌ ਪਚਾਸੀ ਮੁਲਕਾਂ ਵਿੱਚ ਘੁੰਮਣ ਦਾ ਪ੍ਰਦਾਨ ਕੀਤਾ ਗਿਆ ਹੈ। ਇਸ ਤਰ੍ਹਾਂ ਸਭ ਤੋਂ ਘੱਟ ਰੈਂਕਿੰਗ ਵਾਲੇ ਵਾਲੇ ਦੇਸ਼ ਵੀ ਸੂਚੀ ਵਿੱਚ ਹਨ: ਪਾਕਿਸਤਾਨ, ਯਮਨ, ਈਰਾਨ, ਸੀਰੀਆ ਅਤੇ ਅਫਗਾਨਿਸਤਾਨ। ਪਾਕਿਸਤਾਨ ਵੀ ਜਰਮਨ ਯਮਨ ਦੇ ਦ ਦਰਜਾਬੰਦ ਵਿੱਚ ਛਿਆਨਵੇਂ ਸਥਾਨ 'ਤੇ ਹਨ। ਇੱਥੇ ਦੇ ਨਾਗਰਿਕ ਬੱਤੀ ਬੱਤੀ ਦੇਸ਼ਾਂ ਵਿੱਚ ਬਿਨਾਂ ਵੀਜ਼ੇ 'ਤੇ ਜਾ ਸਕਦੇ। ਇਸ ਦੇ ਨਾਲ ਹੀ ਈਰਾਨ ਸਤਾਨਵੇਂ, ਸੀਰੀਆ ਅਠਾਨਵੇਂ ਸਥਾਨ 'ਤੇ ਜਾ ਅਫਗਾਨਿਸਤਾਨ ਨੜਿਨਵੇਂ ਨੰਬਰ 'ਤੇ ਹੈ। ਇਸ ਦੇ ਨਾਗਰਿਕ ਪੱਚੀ ਦੇਸ਼ਾਂ ਵਿੱਚ ਬਿਨਾਂ ਵੀਜ਼ੇ ਜਾ ਸਕਦੇ ਹਨ। ਹੈਨਲੀ ਪਾਸਪੋਰਟ ਇੰਡੈਕਸ ਵੱਲੋਂ ਇਹ ਸੂਚੀ ਵਿੱਚ ਫਰਮਾਂ ਦੁਆਰਾ ਬਣਾਏ ਗਏ ਇੰਡੈਕਸ ਵਿੱਚ ਏਅਰ ਟਰਾਂਸਪੋਰਟ ਅਥਾਰਟੀ ਦੁਨੀਆ ਮਹੱਤਤਾ ਕਰਾਏ ਗਏ ਹਨ। ਧੰਨਵਾਦ।